ਲਵਲੀ ਬਾਰੇ ਤੂੰ ਕਾਹਤੋਂ ਇੱਧਰ ਖੜ ਗਈ ਫਿਰ? ਸਾਨੂੰ ਲਵਲੀ ਜੀ ਤੰਗ ਬਹੁਤ ਕਰਦਾ ਵਾ ਬੇਨਜਾਇਜ਼, ਸਾਡੇ ਤੇ ਵੀਡੀਓ ਪਾਉਂਦਾ ਸਾਡੀਆਂ ਬਣਾ ਬਣਾ ਕੇ, ਨਾਲੇ ਕਹਿੰਦਾ ਵੀ ਮੈਨੂੰ ਦਵੋ 5000 ਰੁਪਏ ਮਹੀਨਾ ਵੀ ਤੁਹਾਡਾ ਕੰਮ ਮੈਂ ਕਰਾਉਣਾ ਵਾ।
ਬੁੜੀ ਨੂੰ ਲਿਜਾ ਕੇ ਘੁਮਾ ਫਿਰਾ ਕੇ ਉਹਨੂੰ ਬੁੜੀ ਤੋਂ ਪੈਸੇ ਮੰਗਦਾ ਉਹ ਵੀ ਤੂੰ ਸੋਨੂੰ ਨੂੰ ਛੱਡੋ, ਤੁਸੀਂ ਸਾਤੋਂ
ਨਾਲੇ ਯਾਰ ਜੇ ਐਡੀ ਉਹ ਸਮਾਜ ਸੇਵੀ ਦਾ
ਸੋਨੂੰ ਕਾਹਦੇ ਪੈਸੇ ਲੈਂਦਾ, ਕਿਸ ਤੋਂ ਲਊਗਾ ਪੈਸੇ, ਕਿਸ ਚੀਜ਼ ਦੇ ਪੈਸੇ ਲਊਗਾ?
ਐਡਾ ਸਮਾਜ ਸੇਵੀ ਆ, ਕਿਤੇ ਇਕੱਲਾ ਉਰੇ ਹੀ ਥੋੜੀ, ਹੋਰ ਸਾਰੇ ਪਾਸੇ ਵੇਖਦਾ, ਉੱਥੇ ਕਰਾ ਦੇ ਬੰਦ ਜਾ ਕੇ, ਸਾਰੇ ਪਾਸੇ ਕਰਾ ਦੇ। ਅਸੀਂ ਕਹਿੰਦੇ ਲਾ ਦੇ ਕੈਮਰੇ, ਲਵਾ ਦੇਵੇ, ਖੜਾ ਦੇਵੇ ਇੱਥੇ 24 ਘੰਟੇ ਨਾਕਾ ਲਵਾ ਕੇ, ਉਧਰ ਤਾਂ ਬੰਦ ਹੋਇਆ ਉਰੇ ਵੀ ਖੜਾ ਦੇਵੇ 24 ਘੰਟੇ।
ਨਹੀਂ, ਇਹ ਹੁਣ ਇਹ ਗੱਲ ਚੱਲ ਰਹੀ ਸੀ, ਜਿਹੜੇ ਬਬਲੂ ਦੀ ਮੰਮੀ ਹੈ ਨਾ, ਉਹਨੂੰ ਬਿਠਾ ਕੇ ਉਹਨਾਂ ਤੋਂ ਪੈਸੇ ਵੀ ਲੈ ਰਿਹਾ ਸੀਗਾ, ਪੈਸੇ ਦੇਖ ਰਹੇ ਸੀ ਉਹਦੇ ਵਿੱਚੋਂ ਵੀ ਜਦੋਂ ਬੀਬੀ ਉਹ ਦੇ ਰਹੀ ਸੀ ਪੈਸੇ ਤਾਂ ਉਹਨੇ ਕੈਮਰਾ ਉਧਰ ਨੂੰ ਕਰ ਲਿਆ, ਉਹ ਵੀ ਵੀਡੀਓ ਦੇਖੀ ਜਾਵੇ। ਠੀਕ ਹੈ ਜੀ। ਤੇ ਦੂਸਰੀ ਗੱਲ ਆ, ਉਹ ਕਹਿੰਦੇ ਸੀ ਵੀ ਉਹ ਪੈਸੇ ਉਹਨਾਂ ਨੂੰ ਪੈਸੇ ਨਹੀਂ ਸੀ ਭਰਦਾ, ਸੋਨੂੰ ਇਹਨਾਂ ਨੂੰ ਪੈਸੇ ਭਰਦਾ। ਕਹਿੰਦਾ ਉੱਤੇ ਦੀ ਕਹਿੰਦਾ ਵੀ ਤੁਸੀਂ ਸੋਨੂੰ ਨੂੰ ਕਿਉਂ ਨਹੀਂ ਲੈ ਕੇ ਜਾ ਰਹੇ? ਹੁਣ ਬਾਕੀ ਦੱਸੋ, ਤੁਸੀਂ ਸੋਨੂੰ ਨੂੰ ਪੈਸੇ ਦਿੰਦੇ ਹੋ?
ਲੈ ਅਸੀਂ ਕਾਹਦੇ ਦਿੰਦੇ ਆ? ਅਸੀਂ ਕਾਹਦੇ ਦਾ ਵਾਸਤੇ ਦੇਣੇ ਨੇ ਸੋਨੂੰ ਨੂੰ ਯਾਰ? ਸਾਡੇ ਨਾਲ ਕੀ ਉਹਦਾ? ਐਮਸੀ ਆ ਸਾਡਾ ਮੁਹੱਲੇ ਦਾ, ਠੀਕ ਆ ਨਾ? ਐਮਸੀ ਦਾ ਕੰਮ ਜਿਹੜੇ ਲੈਣੇ ਹੁੰਦੇ ਨੇ, ਮਾੜਾ ਮੋਟਾ ਕੰਮ ਕਾਰ ਕਰਾਉਣਾ ਤਾਂ ਉਹੀ ਉਹ ਤੋਂ ਹੀ ਕਰਾਉਣਾ ਸੀ, ਹੋਰ ਕਿਤੋਂ ਕਰਾਉਣਾ?
ਉਹ ਚਲੋ ਵਿਚਾਰਾ ਦੁੱਖ ਦੇ ਸੁੱਖ ਦੇ ਸਾਰਿਆਂ ਨਾਲ ਖੜਦਾ, ਇੱਕ ਬੋਲ ਤੇ ਜਾਂਦਾ ਉਹ ਭੱਜ ਕੇ।
ਮੇਰਾ ਬਣਿਆ ਹੋਇਆ ਉਹ ਤਾਂ ਆਉਂਦਾ ਜਾਂਦਾ। ਸਾਡੇ ਲੋਕਾਂ ਨੇ ਇਹ ਗੱਲ ਕਹੀ ਹੋਈ ਆ ਵੀ ਭਾਈ ਇਹ ਪੈਸੇ ਖਾਂਦਾ ਦੋ ਘਰਾਂ ਤੋਂ, ਦੋ ਘਰਾਂ ਤੋਂ ਸਾਡਾ 1 ਰੁਪਈਆ ਨਹੀਂ ਖਾਂਦਾ ਹੈਗਾ ਨਾ ਅਸੀਂ।
ਅਸੀਂ ਕਿਵੇਂ ਕਹਿ ਦਈਏ?
ਦਈਏ ਕਿਸੇ ਨੂੰ।
ਨਾਲੇ ਉਹ ਜੇ ਕਹਿੰਦਾ ਉਹਨੂੰ ਪ੍ਰੂਫ ਹੈਗਾ, ਕੋਈ ਪ੍ਰੂਫ ਕਰੇ ਨਾ ਲਿਆ ਕੇ ਉਹ। ਜੇ ਕੋਈ ਕਹਿੰਦਾ ਪ੍ਰੂਫ ਕਰ ਦੇਵੇ ਲਿਆ ਕੇ ਬਈ ਦਿੱਤੇ ਨੇ, ਕੋਈ ਵੀਡੀਓ ਹੋਊਗੀ, ਕੋਈ ਪ੍ਰੂਫ ਹੋਊਗਾ, ਕੁਛ ਤਾਂ ਹੋਊਗਾ ਹੀ।
ਬਾਕੀ ਦੇਖੋ ਹੁਣ ਤੁਹਾਡੇ ਤੋਂ ਜਦੋਂ ਤੁਹਾਡੀ ਵੀਡੀਓ ਬਣਾ ਕੇ ਲੈ ਕੇ ਗਿਆ ਘਰੋਂ, ਉਹ ਕੁਝ ਨਿਕਲਿਆ ਤੁਹਾਡੇ ਘਰੋਂ?
ਸਾਡੇ ਘਰੋਂ
ਨਹੀਂ ਨਿਕਲਿਆ ਕੋਈ ਨਹੀਂ। ਉਹਦਾ ਫਿਰ ਮਤਲਬ ਬਣਦਾ ਸੀਗਾ ਜਾਣ ਦਾ?
ਬਣਦਾ ਹੀ ਨਹੀਂ ਬਣਦਾ।
ਅਸੀਂ ਤਾਂ
ਆਪਾਂ ਤਾਂ ਪਰਚਾ ਵੀ ਕਰਾਵਾਂਗੇ ਜੇ ਹੁਣ ਨਾ ਜ਼ਿਆਦਾ ਨਾ ਅੱਕ ਕੇ ਫਿਰ ਪਰਚਾ। ਨਾਲੇ ਯਾਰ ਕੋਈ ਚਲੋ ਮੰਨਦੇ ਆ ਜੇ ਕੋਈ ਬਾਣਾ ਪਾ ਲਿਆ, ਬਾਣਾ ਪਾ ਕੇ ਇਹ ਥੋੜੀ ਆ ਵੀ ਏਦਾਂ ਕਰਨਾ ਕੋਈ ਕੰਮ। ਬਾਣੇ ਵਾਲਾ ਬੰਦਾ ਤਾਂ ਬੇਨਿਆਈ ਕਰਦਾ ਹੀ ਨਹੀਂ ਕਿਸੇ ਨਾਲ।
ਉਹ ਆ।
ਨਾਲੇ ਇਹ ਕਿਹੜਾ ਪੱਤਰਕਾਰ ਆ?
ਪੱਤਰਕਾਰ ਆ ਜਿਹੜਾ ਸਾਡੇ ਗਲੀਆਂ 'ਚ ਫਿਰਦਾ ਵਾ ਆ ਕੇ।
ਥੋੜੀ ਮੰਡੀ 'ਚ ਵੇਚਦਾ, ਉੱਥੇ ਸਾਰੇ ਪਾਸੇ ਕਰਾਵੇ ਜਾ ਕੇ, ਜੇ ਸੇਵਾ ਹੀ ਕਰਨੀ ਆ ਸਮਾਜ ਸੇਵਾ ਥੋੜੀ ਦੁਨੀਆ ਭਰ ਦੀ ਕਰ ਰਹੇ, ਸਾਰੇ ਪੰਜਾਬ 'ਚ ਕਰ ਦੇਵੇ, ਸਾਰੀ ਗੋਬਿੰਦਗੜ੍ਹ ਬੰਦ ਕਰਾ। ਅਸੀਂ ਕਿਹੜਾ ਕਹਿੰਦੇ ਨਾ ਕਰੋ ਜਿਆਦਾ ਅਸੀਂ ਨਹੀਂ ਨਾਲੇ
ਅਸੀਂ ਕਰਦੇ
ਸਾਨੂੰ ਇੱਕ ਗੱਲ ਇਹ ਵੀ ਪਤਾ ਲੱਗੀ ਹੈ ਨਾ, ਉਹ ਕਹਿੰਦਾ ਤੁਹਾਡੇ ਨਾਲ ਜ਼ਿਆਦਾ ਲੱਗਦਾ।
ਲੱਗਦਾ ਹੋਊਗਾ ਭਾਈ, ਸਾਨੂੰ ਕੀ ਪਤਾ। ਹੁਣ ਅਸੀਂ ਤਾਂ ਐਂ ਕਹਿੰਦੇ ਆ ਵੀ ਕੋਈ ਸਾਡਾ ਉਰੇ ਫੜਿਆ ਕੋਈ ਦਿਖਦਾ ਉਰੇ ਤੈਨੂੰ? ਤੁਹਾਨੂੰ ਦਿਖਦਾ ਤੁਸੀਂ ਖੜੇ ਹੋ, ਕੋਈ ਦਿਖਦਾ ਉਰੇ ਤੁਹਾਨੂੰ ਕੋਈ ਆਇਆ?
ਨਾ।
ਕੋਈ ਆਵੇ, ਕੋਈ ਲੈਣ ਤਾਂ ਆਊਗਾ ਹੀ ਕੋਈ। ਕੋਈ ਪ੍ਰੂਫ ਹੈ, ਕੋਈ ਗਵਾਹ ਤਾਂ ਹੈ।
ਪੜਦਾ ਸਾਡੇ ਨਿਆਣੇ ਕਬੂਤਰ ਰੱਖਦੇ ਨੇ।
ਨਹੀਂ, ਐ ਤਾਂ ਉਧਰ ਵੀ ਕੈਮਰਾ ਲੱਗਿਆ ਹੋਇਆ, ਇੱਧਰ ਵੀ ਲੱਗਿਆ ਹੋਇਆ, ਚੈੱਕ ਕੀਤੇ ਜਾਣ ਜੇ ਤੁਸੀਂ ਉਹ ਕਰਦੇ ਹੋ।
ਥੋੜਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Lovely gobindgarhia। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਦੋਸਤੋ ਕਿ ਮੈਂ ਚਿੱਟੇ ਦੇ ਵਿਰੋਧ ਦੇ ਵਿੱਚ ਵੀਡੀਓ ਪਾਉਂਦਾ ਹੁੰਨਾ। ਇੱਕ ਐਲੀਗੇਸ਼ਨ ਲੱਗ ਰਿਹਾ ਮੇਰੇ ਤੇ ਢੇਹਾ ਬਸਤੀ ਵਾਲਿਆਂ ਦੀਆਂ ਲੇਡੀਜ਼ ਵੱਲੋਂ, ਜਿਹੜੀਆਂ 10 ਕੁ ਲੇਡੀਜ਼ ਮੇਰੇ ਖਿਲਾਫ ਵੀਡੀਓ ਪਾ ਰਹੀਆਂ ਨੇ। ਵਿੱਚ ਇੱਕ ਜ਼ਿਲ੍ਹਾ ਪ੍ਰਧਾਨ ਪ੍ਰਿੰਸ ਚੈਨਲ ਤੋਂ, ਆਈਡੀ ਤੋਂ ਮੇਰੇ ਨਾਮ ਤੇ ਮੇਰਾ ਵਿਰੋਧ ਹੋ ਰਿਹਾ, ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਵੀ ਲਵਲੀ ਹੈ ਜਿਹੜਾ ਵੀ 5-5 ਹਜ਼ਾਰ ਰੁਪਏ ਮਹੀਨਾ ਮੰਗ ਰਿਹਾ ਲੋਕਾਂ ਤੋਂ ਚਿੱਟਾ ਵੇਚਣ ਲਈ। ਸਭ ਤੋਂ ਪਹਿਲੀ ਗੱਲ, ਜੇ ਉਹ ਲੋਕ ਗਲਤ ਨੇ ਤਾਂ ਉਹਨਾਂ ਦਾ ਇਹ ਬਿਆਨ ਆਇਆ, ਜੇ ਉਹ ਗਲਤ ਨਾ ਹੁੰਦੇ ਤਾਂ ਉਹਨਾਂ ਦਾ ਪਹਿਲੀ ਗੱਲ ਤਾਂ ਬਿਆਨ ਹੀ ਨਹੀਂ ਸੀ ਆਣਾ।
ਸੋਨੂ ਬਾਰੇ ਕਹਿੰਦਾ ਵੀ ਇਹ ਮਹੀਨਾ ਬੰਨਿਆ ਹੋਇਆ, ਕਹਿੰਦਾ ਕਿ ਸੋਨੂ ਨੂੰ ਰੁਪਈਏ ਖਿਲਾਉਂਦੇ, ਅਸੀਂ ਸੋਨੂ ਨੂੰ 1 ਰੁਪਈਆ ਨਹੀਂ ਦਿੰਦੇ, ਨਾ ਸੋਨੂ ਸਾਡੇ ਵਿੱਚ ਇਹੋ ਜਿਹੀ ਗੱਲ ਤੇ ਆਵੇ।
ਰਿਸ਼ਵਤ ਲਵੇ ਸਾਡੇ ਤੋਂ।
ਸਾਤੋਂ ਰਿਸ਼ਵਤ ਮੰਗਦਾ, ਬਗੈਰ ਮਤਲਬ ਸਾਨੂੰ ਤੰਗ ਕਰਦਾ ਵਾ।
ਕੈਮਰੇ ਲੱਗਣੇ ਚਾਹੀਦੇ ਨੇ ਇੱਕ ਵਾਰ।
ਬੋਲੋ।
ਇਹ ਗਲੀ 'ਚ ਕੈਮਰੇ ਲੱਗਣੇ ਚਾਹੀਦੇ ਨੇ।
ਕੈਮਰੇ ਲਾ ਦਿਓ।
ਹਾਂ।
ਅਸੀਂ ਤਾਂ ਕਹਿੰਦੇ ਆ ਵੀ ਕੈਮਰੇ ਲਾ ਦਿਓ ਪੱਕੇ, ਕੋਈ ਮੁਲਾਜ਼ਮ ਖੜਾ ਦਿਓ। ਅਸੀਂ ਕਹਿੰਦੇ ਬੰਦ ਕਰੋ, ਅਸੀਂ ਤਾਂ ਆਪ ਕਹਿੰਦੇ ਆ।
ਵੀ ਅਗਲੇ ਕਹਿ ਰਹੇ ਵੀ ਸੋਨੂੰ ਹਫਤਾ ਲੈਂਦਾ, ਕਿੱਥੋਂ ਹਫਤਾ ਲੈਂਦਾ, ਕਿਹਦੇ ਕੋਲੋਂ ਹਫਤਾ ਲੈਂਦਾ?
ਅਸੀਂ ਕਾਹਦੇ ਦੇਣਾ ਭਰਾਵਾ?
ਵੀ ਉਹ ਤਾਂ ਵਿਚਾਰਾ ਲੋਕਾਂ ਦੇ ਕੰਮ 'ਚ ਜਾਂਦਾ।
ਦੇਖੋ, ਇੱਕ ਲਵਲੀ ਨੇ ਵੀਡੀਓ ਪਾਈ ਆ।
ਹਾਂ।
ਲਵਲੀ ਨੇ ਵੀਡੀਓ ਪਾਈ ਆ, ਉਹਦੇ ਵਿੱਚ ਲਵਲੀ ਨੇ ਕਿਹਾ ਵੀ ਇਹ ਸੋਨੂੰ ਨੂੰ ਉਹ ਪੈਸੇ ਨਹੀਂ ਭਰਦੇ ਸੀ, ਬਾਕੀ ਸਾਰੇ ਭਰਦੇ ਸੀ। ਠੀਕ ਹੈ ਜੀ।
ਉਹਨੂੰ ਪਤਾ ਹੋਣਾ, ਲਿਆਵੇ, ਆ ਜਾਵੇ, ਬੁਲਾਵੇ ਸੋਨੂੰ ਨੂੰ ਮੂੰਹ ਤੇ, ਜਿਹਨੇ ਕਿਹਾ, ਜਿਹੜਾ ਕਹਿੰਦਾ ਪੈਸੇ ਉਹ ਲਿਆ, ਆ ਜਾਵੇ, ਮੂੰਹ ਤੋਂ ਹੀ ਕਰਾਵੇ।
ਹਾਂ ਜੀ।
ਵਿਚਾਰਾ ਉਹ ਕੰਮ ਆ ਜਾਂਦਾ।
ਤੇ ਜਿਹੜੇ
ਉਹ ਵੀ ਮਾੜੇ ਕੰਮ
ਹੋਰ ਤਾਂ ਕੋਈ ਨਜਾਇਜ਼ ਆਉਂਦਾ ਹੀ ਨਹੀਂ ਸੋਨੂੰ ਵੀ ਸਾਨੂੰ ਪੈਸਾ ਦੇ ਦਿਓ ਜਾਂ ਮੈਨੂੰ ਆਹ ਦੇ ਦਿਓ, ਅਸੀਂ
ਨਾਲੇ
ਜਿਹੜਾ ਉਹਨੂੰ ਲੱਗਦਾ ਉਹ ਫੜ ਕੇ ਲਿਆਵੇ ਕਿਸੇ ਨੂੰ, ਕੋਈ ਉਹਦੇ ਕੋਲ ਹੋਣਾ ਕੋਈ ਸਬੂਤ ਗਵਾਹ ਤਾਂ ਹੋਊਗਾ ਹੀ ਵੀ ਮੈਂ ਕਿਸੇ ਨੂੰ ਦਿੱਤਾ।
ਦੁਬਾਰਾ ਸਾਡੀ ਗਲੀ 'ਚ ਆਇਆ ਜਾਂ ਕੋਈ ਸਾਨੂੰ ਤੰਗ ਕਰਿਆ ਬੇਨਜਾਇਜ਼, ਅਸੀਂ ਖੱਲਾਂਗੇ ਬਹੁਤ।
ਨਹੀਂ, ਉਹ ਕਹਿੰਦੇ ਨੇ ਵੀ ਇਹਨਾਂ ਦੇ ਘਰੇ ਵੀ ਵੜਿਆ ਸੀਗਾ।
ਹਾਂ, ਸਾਡੇ ਘਰੇ ਵੜਿਆ ਬੇਨਜਾਇਜ਼, ਕਹਿੰਦਾ ਇੱਕ ਸਟੈਪ ਜੇ ਤੁਸੀਂ ਬਚ ਗਏ, ਦੂਏ ਤੋਂ ਨਹੀਂ ਤੁਸੀਂ ਬਚਣ ਲੱਗੇ ਹੈਗੇ। ਐਵੇਂ ਐਵੇਂ ਬਿਆਨ ਸਾਤੋਂ ਲੈ ਕੇ ਜਾਂਦਾ ਵਾ।
ਹਾਂ ਨਾ।
ਠੀਕ ਹੈ ਜੀ। ਤੇ ਨੰਬਰ 2, ਜੇ ਇਹਨਾਂ ਲੋਕਾਂ ਕੋਲ ਕੋਈ ਪ੍ਰੂਫ ਹੈਗਾ ਤਾਂ ਉਹ ਪ੍ਰੂਫ ਆ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਦਿਖਾ ਸਕਦੇ ਨੇ। ਤੇ ਜਿਹੜਾ ਮੇਰੇ ਉੱਤੇ ਗਲਤ ਐਲੀਗੇਸ਼ਨ ਲਾਇਆ, ਇਹਦੇ ਜੁਰਮ ਦੇ ਵਿੱਚ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿੰਨਾ ਵੀ ਵੀਡੀਓ ਦੇ ਵਿੱਚ ਬੰਦੇ ਆਏ ਹੋਏ ਨੇ, ਜਿਹਦੇ ਵੀ ਚੈਨਲ ਤੋਂ ਇਹ ਵੀਡੀਓ ਪਈ ਹੋਈ ਆ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਸ਼ੁਰੂ ਤੋਂ ਹੀ ਮਾਮਲੇ ਦੀ ਜਾਂਚ ਕੀਤੀ ਜਾਵੇ ਕਿ ਤਾਂ ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ। ਤੇ ਬਾਈ ਜੀ, ਮੈਂ ਸਾਰਿਆਂ ਨੂੰ ਇੱਕ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ, ਜਿਹੜੀ ਮੇਰੀ ਵੀਡੀਓ ਅਪਲੋਡ ਕੀਤੀ ਹੋਈ ਆ, ਉਹਦੇ ਵਿੱਚ ਜੇ ਮੈਂ ਪੈਸਿਆਂ ਦਾ ਵੇਰਵਾ ਪਾ ਰਿਹਾ ਤਾਂ ਉਹ ਕਿਸੇ ਦੀ ਨਕਾਬਪੋਸ਼ੀ ਸੀ, ਜਿਹੜੀ ਉਹਨੂੰ ਪਰਦਾਫਾਸ਼ ਕਰਨ ਵਾਸਤੇ ਕਰ ਰਿਹਾ ਸੀ, ਤਾਂ ਕਿ ਜਿਹੜੇ ਗੁੰਮਨਾਮ ਚਿਹਰੇ ਨੇ ਉਹ ਸਮਾਜ ਦੇ ਅੱਗੇ ਆ ਸਕਣ ਕਿ ਜਿਹੜੇ ਪਿੱਛੇ ਰਹਿ ਕੇ ਇਹ ਕੰਮ ਕਰ ਰਹੇ ਸੀ। ਠੀਕ ਹੈ ਜੀ।
ਹੁਣ ਅਸੀਂ ਖੜਕਾਵਾਂਗੇ, ਫੁੱਲ ਸੁੱਟਾਂਗੇ ਅਸੀਂ।
ਬਾਕੀ ਇਹਨਾਂ ਦਾ ਨਾਲ ਕਹਿੰਦੇ ਸੀ ਵੀ ਤਿੰਨ ਮੰਜ਼ਲੀ ਦੀ ਕੋਠੀ ਆ।
ਮੰਨ ਕੇ ਚੱਲ ਆਪਣਾ ਕੋਈ ਵੀ ਯਾਰ ਆਪਣਾ ਨਫਾ ਨੁਕਸਾਨ ਹੁੰਦਾ, ਜਿਹੜਾ ਕਹਿੰਦਾ ਉਹੀ ਜ਼ਿੰਮੇਵਾਰ ਹੋਊਗਾ, ਠੀਕ ਹੈ ਨਾ?
ਵੀ ਇਹ ਵੀ ਬਣਾਉਣੀ ਆ ਅਸੀਂ ਨੇ।
ਜਿਹੜੀ ਗੱਲ ਅਗਲਾ ਕਹਿੰਦਾ ਕੋਈ ਨਸ਼ਾ ਵੇਚਦਾ, ਕੋਈ ਗਵਾਹ ਲਿਆਵੇ, ਸਬੂਤ ਲਿਆਵੇ, ਕੋਈ ਵੀਡੀਓ ਲਿਆਵੇ, ਠੀਕ ਹੈ ਕਿ ਨਹੀਂ?
ਸੋਨੂ ਨੂੰ ਕਹਿੰਦੇ ਨੇ ਵੀ ਇਹ ਪੈਸੇ ਲੈਂਦਾ ਜਦੋਂ ਪੈਸੇ ਲੈਂਦਾ ਉਹ।
ਉਹ ਲਿਆਵੇ ਉਹਨੂੰ, ਉਹ ਲਿਆਵੇ ਉਹਨੂੰ, ਲਿਆ ਕੇ ਗੱਲ ਕਰ ਲਵੇ।
ਸਾਡੀ ਮਾੜੀ ਧਾੜੀ ਖੜੀ ਪੀੜੀ ਘਰ ਘਰ
ਹਾਂ, ਲਿਆਵੇ, ਜਿਹੜਾ ਕਹਿੰਦਾ ਉਹ ਲਿਆਵੇ ਵੀ ਹਾਂ ਭਾਈ ਮੂੰਹੋਂ ਤੂੰ ਹੀ ਕਰਾਣਾ ਲਿਆ ਕੇ, ਇੱਥੇ ਇੱਕਣ ਥੋੜੀ ਹੋਊਗੀ ਗੱਲ ਵੀ ਕਿਸੇ ਦੇ ਕਹੇ ਤੇ।
ਥੋੜਾ Lovely ਮੰਗਦਾ ਸਾਤੋਂ ਆ ਕੇ ਪੈਸੇ।
ਬੁੜੀ ਨੂੰ ਲਿਜਾ ਕੇ।
ਅੱਛਾ, ਪੈਸੇ ਵੀ ਮੰਗਦਾ
ਨਾਲੇ ਕੋਈ ਵੀ ਬੰਦਾ ਸਮਾਜ ਦੀ ਭਲਾਈ ਵਾਸਤੇ ਜੇ ਕੋਈ ਕਰੂਗਾ ਤਾਂ ਤੁਹਾਨੂੰ ਪਤਾ ਹੀ ਹੈ ਜੀ, ਬਾਕੀ ਜੋ ਵਾਹਿਗੁਰੂ ਨੂੰ ਮਨਜ਼ੂਰ ਆ, ਠੀਕ ਹੈ ਜੀ। ਤੇ ਮੈਂ ਇੰਨਾ ਕੁ ਸਪਸ਼ਟੀਕਰਨ ਦੇਣਾ ਚਾਹੁੰਦਾ ਸੀ ਤੇ ਮੈਂ ਢੇਹਾ ਬਸਤੀ ਵਾਲਿਆਂ ਨੂੰ ਇਹੀ ਕਹਿਣਾ ਚਾਹੁੰਦਾ, ਤੁਸੀਂ ਕਹਿੰਦਾ ਵੀ ਮੈਂ 5-5 ਹਜ਼ਾਰ ਰੁਪਏ ਮੰਗਦਾ, ਜੇ ਤੁਹਾਡੇ ਕੋਲ ਕੋਈ ਪ੍ਰੂਫ ਹੈ ਤਾਂ ਮੇਰਾ ਵੀਰ ਜ਼ਰੂਰ SSP ਦਫ਼ਤਰ ਜਾਂ SHO ਦਫ਼ਤਰ ਪੇਸ਼ ਕਰਿਓ ਜੀ। ਜੇਕਰ ਤੁਹਾਡੇ ਕੋਲ ਕੋਈ ਨਹੀਂ ਪ੍ਰੂਫ ਹੈ ਤਾਂ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜੀ, ਮੇਰੇ ਵਾਲੇ ਮਾਮਲੇ ਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ ਢੇਹਾ ਬਸਤੀ ਵਾਲੇ ਸਾਰੇ ਹੀ ਮੇਰੇ ਨਾਲ ਬਹੁਤ ਜ਼ਿਆਦਾ ਲੱਗਦੇ ਨੇ ਤੇ ਮੈਂ ਕਿਸੇ ਦੇ ਨਾਮ ਨੂੰ ਅੱਗੇ ਨਹੀਂ ਲੈ ਕੇ ਆਇਆ। ਮੈਂ ਸਿਰਫ ਇਹੀ ਕਿਹਾ ਜੋ ਉਸ ਚਿੱਟਾ ਵੇਚਣ ਵਾਲੀ ਬੁੜੀ ਦਾ ਬਿਆਨ ਸੀ, ਉਸ ਬੇਬੇ ਦਾ ਬਿਆਨ ਇਹੀ ਸੀ ਵੀ ਸੋਨੂ MC ਆ ਜਿਹੜਾ ਵੀ ਉਹ ਸਾਥ ਦੇ ਰਿਹਾ, ਠੀਕ ਹੈ ਜੀ। ਤੇ ਫੁੱਲ ਵੀਡੀਓ ਮੈਂ ਹਲੇ ਆਪਣੀ ਅਪਲੋਡ ਨਹੀਂ ਕੀਤੀ ਹੈਗੀ। ਇਹ ਜਿਹੜੀ ਫੁੱਲ ਵੀਡੀਓ ਆ ਇਹ 1.5 ਘੰਟੇ ਦੀ ਹੈ ਜੀ। ਤੇ ਜਿਹੜਾ ਸਟਰਿੰਗ ਆਪਰੇਸ਼ਨ ਹੋਇਆ ਪੂਰਾ 1.5 ਘੰਟੇ ਦਾ ਹੋਇਆ, ਜਿਸ ਦੇ ਵਿੱਚ ਮੇਨ ਟਾਰਗੇਟ ਮੇਰਾ ਇਹੀ ਦਿਖਾਣਾ ਸੀ ਵੀ ਜਿਹੜੇ ਪੋਲੀਟੀਸ਼ੀਅਨ ਬੰਦੇ ਨੇ ਵੀ ਸਾਥ ਦੇ ਰਹੇ ਨੇ। ਅੱਜ ਮੇਰਾ ਨਾਮ ਇਸ ਕਰਕੇ ਬਦਨਾਮ ਹੋ ਰਿਹਾ ਕਿਉਂਕਿ ਮੈਂ ਸਮਾਜ ਦੀ ਗੱਲ ਕਰਦਾ, ਉਹ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ੍ਹ ਨੂੰ ਜੇ ਮੇਰੀ ਜਾਨ ਨੂੰ ਕੁਝ ਵੀ ਹੁੰਦਾ, ਮੰਨ ਲਓ ਮੇਰੀ ਕੋਈ ਮੌਤ ਹੁੰਦੀ ਆ, ਤਾਂ ਇਸ ਦਾ ਜ਼ਿੰਮੇਵਾਰ ਇਹ ਨਸ਼ਾ ਵੇਚਣ ਵਾਲੇ ਤੇ ਕੁਝ ਪੋਲੀਟੀਸ਼ੀਅਨ ਬੰਦੇ ਨੇ ਜਿਹੜੇ ਉਹ ਹੋਣਗੇ। ਪੰਜਾਬੀਓ, ਸਭ ਤੋਂ ਪਹਿਲਾਂ ਤਾਂ ਪੰਜਾਬੀਆਂ ਨੂੰ ਬੇਨਤੀ ਹੈ, ਫਿਰ ਜਿੰਨੇ ਵੀ ਸਿੱਖ ਪੰਥ ਦੇ ਨੁਮਾਇੰਦੇ ਨੇ ਚੜ੍ਹਦੀ ਕਲਾ ਵਾਲੇ, ਉਹਨਾਂ ਨੂੰ ਬੇਨਤੀ ਹੈ ਜੀ, ਮੇਰਾ ਸਾਥ ਦਿਓ ਵੀਰਿਓ। ਮੈਂ ਕੋਈ ਝੂਠਾ ਬੰਦਾ ਨਹੀਂ ਹੈ, ਮੇਰੇ ਤੇ ਗਲਤ ਐਲੀਗੇਸ਼ਨ ਲੱਗ ਰਹੇ ਨੇ। ਮੈਂ ਆਪਣੇ ਸ਼ਹਿਰ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਚਿੱਟਾ ਬੰਦ ਕਰਵਾਉਣਾ ਚਾਹੁੰਦਾ। ਪਲੀਜ਼ ਬੇਨਤੀ ਹੈ ਜੀ, ਪੰਜਾਬ ਪੁਲਿਸ ਤੱਕ ਵੀ, ਜਿਹੜੇ ਰੱਬ ਨੂੰ ਮੰਨਣ ਵਾਲੇ ਬੰਦੇ ਨੇ ਉਹਨਾਂ ਤੱਕ ਬੇਨਤੀ ਹੈ ਜੀ, ਇਹ ਨਜਾਇਜ਼ ਕੰਮ ਨਹੀਂ ਹੋਣਾ ਚਾਹੀਦਾ। ਮੇਰਾ ਮਕਸਦ ਇਹੀ ਆ ਵੀ ਮੈਂ ਚਿੱਟਾ ਬੰਦ ਕਰਵਾਉਣਾ ਪੂਰੇ ਪੰਜਾਬ ਦੇ ਵਿੱਚੋਂ। ਬੇਨਤੀ ਆ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਪੰਜਾਬੀਓ, ਤੁਹਾਡੇ ਸਾਥ ਦੀ ਹੁਣ ਲੋੜ ਪੈ ਗਈ ਆ ਬਹੁਤ ਤਕੜੀ। ਸ਼ੇਅਰ ਕਰੋ ਵੀਡੀਓ ਨੂੰ ਵੱਧ ਤੋਂ ਵੱਧ।